ਤੁਸੀਂ ਦੇਖ ਰਹੇ ਹੋ ਪੁਲਾਂਗ। ਅੱਜ ਤੁਹਾਡੀ ਸਾਂਝ ਪਵਾਵਾਂਗੇ ਕਿਸਾਨ ਆਗੂਆਂ ਵੱਲੋਂ ਪਾਰਲੀਮੈਂਟ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੂੰ ਜਿਹੜਾ ਬਿੱਲ ਦਿੱਤਾ ਗਿਆ ਹੈ, ਸਾਰੀਆਂ ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਦੀ ਲੀਗਲ ਗਰੰਟੀ ਵਾਲਾ ਬਿੱਲ। ਉਹ ਬਿੱਲ ਦੀ ਗੱਲ ਬਹੁਤ ਲੰਮੇ ਸਮੇਂ ਤੋਂ ਹੋ ਰਹੀ ਹੈ, ਪਰ ਉਹ ਬਿੱਲ ਕੀ ਹੈ, ਉਹਦੇ 'ਚ ਕੀ ਦਲੀਲ ਦਿੱਤੀ ਗਈ ਹੈ, ਕਿਹੜੀਆਂ ਧਾਰਾਵਾਂ ਦੀ ਮੰਗ ਕੀਤੀ ਗਈ ਹੈ, ਔਰ ਉਹ ਸਾਰੀਆਂ ਗੱਲਾਂ ਦੀ ਨੂੰ ਸਮਝਣ ਦੀ ਅੱਜ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ, ਇਹ ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਭਾਰਤ ਦੇ ਵਿੱਚ ਸੰਵਿਧਾਨਕ ਤੌਰ ਦੇ ਉੱਤੇ ਕਿਸੇ ਦਾ ਵੀ ਲਾਈਵਲੀਹੁੱਡ ਹੁੰਦਾ, ਜਿਹੜਾ ਰੋਜੀ ਰੋਟੀ ਦਾ ਮਾਮਲਾ ਹੁੰਦਾ, ਉਹਦੀ ਪ੍ਰੋਟੈਕਟ ਕਰਨ ਦਾ, ਉਹਦੀ ਰੱਖਿਆ ਕਰਨ ਦਾ ਫੰਡਾਮੈਂਟਲ ਅਧਿਕਾਰ, ਬੁਨਿਆਦੀ ਹੱਕ ਉਸ ਨਾਗਰਿਕ ਨੂੰ ਹੈ, ਉਸ ਵਰਗ ਨੂੰ ਹੈ। ਔਰ ਉਸ ਦੇ ਵਿੱਚ ਉਹਨਾਂ ਦੇ ਜਿਹੜੇ ਬਾਕੀ ਦੇ ਲੋਕ ਹੁੰਦੇ ਨੇ, ਔਰ ਉਹ ਹਰ ਨਾਗਰਿਕ ਸਰਕਾਰ ਤੋਂ ਮੰਗ ਸਕਦਾ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਕਾਨੂੰਨੀ ਤੌਰ ਤੇ ਉਹਦੇ ਲਈ ਪਾਬੰਦ ਹੋਵੇ। ਦੂਜੀ ਗੱਲ, ਇਹ ਕਿਹਾ ਗਿਆ ਕਿ ਲਗਭਗ ਪਚਵੰਜਾ ਪਰਸੈਂਟ ਫਾਰਮਰ ਜਾਂ ਮਜ਼ਦੂਰ ਜਾਂ ਬਾਕੀ ਦੇ ਲੋਕ ਡਾਇਰੈਕਟਲੀ ਉਹਦੇ ਤੇ ਨਿਰਭਰ ਨੇ ਰੋਜੀ ਰੋਟੀ ਦੇ ਵਾਸਤੇ। ਪਿਛਲੇ ਸਮੇਂ ਦੌਰਾਨ ਤਿੰਨ ਲੱਖ ਤੋਂ ਵੱਧ ਜਿਹੜਾ ਕਿਸਾਨ ਖੁਦਕੁਸ਼ੀ ਕਰ ਚੁੱਕੇ ਆ, ਤੇ ਉਹਨਾਂ ਸਾਰਿਆਂ ਦੇ ਵਿੱਚ ਕਿਹੜਾ ਕਿਹੜਾ ਕ੍ਰਾਈਟੇਰੀਆ ਕਿਵੇਂ ਗਲਤ ਹੈ, ਉਹਨੂੰ ਵੀ ਦੇਖਣ ਦੀ ਗੱਲ ਕੀਤੀ ਗਈ ਹੈ। ਹੁਣ ਇਸ ਬਿੱਲ ਦਾ ਨਾਮ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਇਹ ਬਿੱਲ ਦੀ ਕਾਪੀ ਜਿਹੜੀ ਦਿੱਤੀ ਗਈ ਹੈ ਰਾਹੁਲ ਗਾਂਧੀ ਨੂੰ, ਜੇਕਰ ਦੇਖਿਆ ਜਾਏ ਤਾਂ ਇਹ ਬਿੱਲ ਦਾ ਨਾਮ ਕੀ ਹੈ? ਬਿੱਲ ਦਾ ਨਾਮ ਹੈ the Farmers Right to Guaranteed Remunerative Minimum Support Price for Agriculture Commodities Bill ਦੋ ਹਜ਼ਾਰ ਅਠਾਰਾਂ, ਜਾਂ ਇਹਨੂੰ ਹਿੰਦੀ ਦੇ ਵਿੱਚ ਵੀ ਲਿਖਿਆ ਗਿਆ ਕਿ ਕ੍ਰਿਸ਼ੀ ਉਪਜ ਲਾਭਕਾਰੀ ਨਿਊਨਤਮ ਸਮਰਥਨ ਮੁੱਲ ਗਰੰਟੀ ਵਿਧੇਇਕ ਦੋ ਹਜ਼ਾਰ ਅਠਾਰਾਂ। ਜੇ punjabi ਚ ਕਹੀਏ ਤਾਂ ਖੇਤ ਤਾਂ ਖੇਤੀ ਉਪਜ ਘੱਟੋ ਘੱਟ ਸਮਰਥਨ ਮੁੱਲ, ਲਾਭਕਾਰੀ ਸਮਰਥਨ ਮੁੱਲ ਗਰੰਟੀ ਬਿੱਲ ਦੋ ਹਜ਼ਾਰ ਅਠਾਰਾਂ। ਹੁਣ ਇਹ ਦੋ ਹਜ਼ਾਰ ਅਠਾਰਾਂ ਕਿਉਂ ਹੈ? ਪਹਿਲੀ ਗੱਲ ਤਾਂ ਇਹਦਾ ਮਤਲਬ ਇਹ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ਰਦ ਪਵਾਰ ਜਿਹੜੇ ਨੈਸ਼ਨਲ ਕਾਂਗਰਸ ਦੇ ਵੱਡੇ ਲੀਡਰ ਨੇ, ਮੱਲਿਕਾਰਜੁਨ ਖੜਗੇ ਜਿਹੜੇ ਕਾਂਗਰਸ ਦੇ ਪ੍ਰਧਾਨ ਵੀ ਨੇ, ਰਾਜ ਸਭਾ 'ਚ ਮੈਂਬਰ ਵੀ ਨੇ, ਉਹਨਾਂ ਦੇ ਰਾਹੀਂ ਇਹ ਤਿਆਰ ਕੀਤਾ ਗਿਆ। ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਅਸਲ 'ਚ ਪਹਿਲਾਂ ਵੀ ਜਿਹੜੇ ਕਿਸਾਨਾਂ ਨੇ ਤਿਆਰ ਕੀਤਾ, ਤੇ ਇਹ ਸੁਨੀਲ ਸੈਟੀ ਦੇ ਦਸਤਖਤਾਂ ਹੇਠ ਇੱਕ ਸਦਨ ਦੇ ਵਿੱਚ ਪੇਸ਼ ਵੀ ਕੀਤਾ ਗਿਆ, ਪਰ ਉਹ ਪ੍ਰਾਈਵੇਟ ਮੈਂਬਰ ਬਿੱਲ ਦੇ ਤੌਰ ਤੇ ਪੇਸ਼ ਹੀ ਕੀਤਾ ਗਿਆ, ਉਹਦੇ ਤੇ ਗੱਲ ਨਹੀਂ ਚੱਲੀ ਉਸ ਪੱਧਰ ਦੇ ਉੱਤੇ ਜਾ ਕੇ। ਹੁਣ ਇਹ ਦੁਬਾਰਾ ਲੀਡਰ ਆਫ ਦੀ ਦੀ ਆਪੋਜੀਸ਼ਨ ਵੱਲੋਂ ਪੇਸ਼ ਕਰਨ ਦਾ ਮਤਲਬ ਹੋਏਗਾ ਕਿ ਪੂਰੀ ਲੀਡਰਸ਼ਿਪ ਜਿਹੜੀ ਆਉਣ ਵਾਲਾ ਸੈਸ਼ਨ ਹੋਏਗਾ ਸਰਦ ਰੁੱਤ ਦਾ, ਉਹ ਇਕੱਠੀ ਨਾਲ ਖੜੀ ਹੋਏਗੀ। ਕਿੰਨਾ ਕੁ ਮਜਬੂਰ ਕਰ ਸਕੇਗੀ, ਕਿੰਨੀ ਕੁ ਇਹਦੇ ਤੇ ਗੱਲ ਚੱਲੇਗੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ।
ਹੁਣ ਸੰਕਟ ਕੀ ਹੈ ਸਭ ਤੋਂ ਬੜਾ? ਦੋ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ। ਇੱਕ ਦਲੀਲ ਇਹ ਹੈ ਕਿ ਇੰਨਾ ਪੈਸਾ ਕਿੱਥੋਂ ਆਊਗਾ, ਸਾਰੀਆਂ ਫਸਲਾਂ ਦੀ ਲੀਗਲ ਗਾਰੰਟੀ ਦਿੱਤੀ ਹੀ ਨਹੀਂ ਜਾ ਸਕਦੀ। ਦੂਜੀ ਦਲੀਲ ਇਹ ਹੈ, ਜਿਹਨੂੰ ਰਾਹੁਲ ਗਾਂਧੀ ਨੇ ਵੀ ਪਾਰਲੀਮੈਂਟ 'ਚ ਕਈ ਕੀਤੇ ਕਈ ਵਾਰ ਕਿਹਾ ਕਿ ਦਿੱਤੀ ਜਾ ਸਕਦੀ ਹੈ, ਕੋਈ ਬੜੀ ਗੱਲ ਨਹੀਂ ਹੈ ਔਰ ਅਸੀਂ ਦੇਵਾਂਗੇ ਵੀ ਜਦੋਂ ਆਵਾਂਗੇ। ਹੁਣ ਕਿਹਾ ਕੀ ਹੈ, ਇਹਦੇ ਵਿੱਚ ਕਮਿਸ਼ਨ ਬਣਨੇ ਨੇ ਦੋ। ਇੱਕ ਕਮਿਸ਼ਨ ਬਣਨਾ ਸੈਂਟਰਲ ਕਮਿਸ਼ਨ ਤੇ ਦੂਸਰਾ ਕਮਿਸ਼ਨ ਬਣਨਾ ਸਟੇਟਾਂ ਦੇ ਕਮਿਸ਼ਨ। ਸੈਂਟਰਲ ਕਮਿਸ਼ਨ ਦਾ ਮਤਲਬ ਕੀ ਹੈ? ਅੱਜ ਕੱਲ੍ਹ ਸੀ ਏ ਸੀ ਪੀ ਹੈ, Central Agriculture Cost and Prices Commission। ਉਹ ਉਹਦੀਆਂ ਟਰਮਸ ਆਫ ਰੈਫਰੈਂਸ ਜੋ ਉਹ ਨੇ, ਕਿਸਾਨਾਂ ਦਾ ਕਹਿਣਾ ਹੈ ਜਾਂ ਮਾਹਰਾਂ ਦਾ ਵੀ ਇਹ ਕਹਿਣਾ ਹੈ ਕਿ ਜਿਹਦੀਆਂ ਟਰਮਸ ਆਫ ਰੈਫਰੈਂਸ ਕਿਸਾਨ ਦੇ ਖਿਲਾਫ ਜਾਂਦੀਆਂ ਨੇ ਔਰ ਉਹ ਪੂਰਾ ਰੇਟ ਦੇ ਹੀ ਨਹੀਂ ਸਕਦਾ, ਪੂਰਾ ਰਿਕਮੈਂਡ ਕਰ ਹੀ ਨਹੀਂ ਸਕਦਾ ਕਿਸੇ ਵੀ ਰੂਪ ਦੇ ਵਿੱਚ। ਕਿਉਂ? ਕਿਉਂਕਿ ਚਾਰ ਪੰਜ ਗੱਲਾਂ ਇਹੋ ਜਿਹੀਆਂ ਨੇ ਜਿਹਦੇ ਕਰਕੇ ਰੇਟ ਤੈਅ ਨਹੀਂ ਹੋ ਸਕਦਾ ਪ੍ਰੋਪਰ। ਕਿਹੜੀਆਂ ਗੱਲਾਂ ਨੇ? ਸਭ ਤੋਂ ਪਹਿਲੀ ਗੱਲ, ਉਹਨੇ ਮੰਗ ਅਤੇ ਪੂਰਤੀ, ਡਿਮਾਂਡ ਅਤੇ ਸਪਲਾਈ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਭਾਵ ਜਿਹੜੇ ਸਾਲ ਦੇ ਵਿੱਚ ਸਪਲਾਈ ਬਹੁਤ ਵੱਧ ਜਾਏਗੀ, ਡਿਮਾਂਡ ਘਟ ਜਾਏਗੀ, ਤੁਹਾਡੀ ਜਿੰਨੀ ਮਰਜ਼ੀ ਕਾਸਟ ਆਈ ਵੀ ਹੋਵੇ ਤੇ ਲਾਗਤ ਉਹਦੇ ਨਾਲ ਵੀ ਤੈਅ ਕੀਤੀ ਜਾਏਗੀ। ਦੂਜੀ ਗੱਲ, ਉਹਨੇ ਕੀਮਤ ਨੂੰ ਹੋਰ ਜਿਹੜੀਆਂ ਕਮੋਡਿਟੀਜ਼ ਨੇ ਦੇਸ਼ ਦੇ ਅੰਦਰ ਤੇ ਵਿਦੇਸ਼ ਦੇ ਅੰਦਰ ਜਿਹੜੀਆਂ ਬਾਕੀ ਵਸਤਾਂ ਨੇ, ਉਹਨਾਂ ਦੀ ਪੈਰਿਟੀ ਦੇ ਨਾਲ, ਉਹਨਾਂ ਨਾਲ ਬਰਾਬਰੀ ਨੂੰ ਵੀ ਦੇਖਣਾ। ਕਿਸੇ ਵੀ ਫਸਲ ਦੀ ਨੂੰ ਉਹਦੀ ਕਾਸਟ ਨਹੀਂ ਇਕੱਲੀ ਦੇਖਣੀ, ਉਹਨਾਂ ਨੂੰ ਵੀ ਦੇਖਣਾ ਕਿ ਉੱਥੇ ਉੱਥੇ ਕਿਹੜੀ ਕੀਮਤ ਜਿਹੜੀ ਉਸ ਲੈਵਲ ਤੇ ਹੈ। ਤੀਜੀ ਗੱਲ, ਉਹਨੇ ਮਾਰਕੀਟ ਰੇਟ ਵੀ ਦੇਖਣਾ। ਓਵਰਆਲ ਮਾਰਕੀਟ ਰੇਟ ਸਾਰੀਆਂ ਜਿਹੜੀ ਫਸਲ ਤੁਸੀਂ ਤੈਅ ਕਰ ਰਹੇ ਹੋ, ਘਰੇਲੂ ਮਾਰਕੀਟ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ, ਉਹਦੇ ਨਾਲ ਵੀ ਤੁਹਾਡਾ ਤੈਅ ਹੋਏਗਾ, ਤੁਸੀਂ ਨਹੀਂ ਉਹ ਕਰ ਸਕਦੇ। ਉਹਨੇ ਇਹ ਵੀ ਦੇਖਣਾ ਹੈ ਕਿ ਕੰਜ਼ਿਊਮਰ ਤੇ ਅਸਰ ਕੀ ਪੈ ਰਿਹਾ। ਜਿੰਨਾ ਰੇਟ ਤੈਅ ਕਰਤਾ, ਜੇ ਥੋੜਾ ਜਿਹਾ ਜ਼ਿਆਦਾ ਹੋ ਗਿਆ ਤਾਂ ਇਹਦਾ ਮਤਲਬ ਜਿਹੜਾ ਖਪਤਕਾਰ ਹੈ ਉਹਨੂੰ ਤਾਂ ਬਹੁਤ ਵੱਡਾ ਬੋਝ ਪੈ ਜਾਊਗਾ, ਇਹ ਤਾਂ ਮਹਿੰਗਾਈ ਵੱਧ ਜਾਊਗੀ। ਉਹ ਸਾਰੀਆਂ ਚੀਜ਼ਾਂ ਵੀ ਉਹਨੇ ਦੇਖਣੀਆਂ ਨੇ। ਔਰ ਜੇ ਇਹ ਸਾਰੀਆਂ ਗੱਲਾਂ ਉਹ ਦਾਇਰੇ 'ਚ ਲੈ ਕੇ ਰੱਖੂਗਾ ਤਾਂ ਇੱਕ ਸਿੱਧਾ ਜਿਹਾ ਸਵਾਲ ਹੈ। ਫਿਰ ਜਿਹੜੀ ਮੋਟੀ ਗੱਲ ਹੈ ਕਿ ਡਾਕਟਰ ਸਵਾਮੀਨਾਥਨ ਫਾਰਮੂਲੇ ਦੇ ਮੁਤਾਬਕ ਕਾਸਟ ਆਫ ਪ੍ਰੋਡਕਸ਼ਨ ਟੋਟਲ ਵਿਆਪਕ ਜਿਹੜੀ ਹੈ, A to F L ਤੇ ਨਾਲ C to comprehensive ਜਿਹੜੀ ਲਾਗਤ ਹੈ, ਜੇ ਉਹਦੇ ਆਧਾਰ ਤੇ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਦੇਣਾ ਹੈ ਤਾਂ ਬਾਕੀ ਦੀਆਂ ਸ਼ਰਤਾਂ ਦਾ ਫਿਰ ਕੋਈ ਮਤਲਬ ਨਹੀਂ ਬਚਦਾ। ਜੇ ਬਾਕੀ ਦੀਆਂ ਸ਼ਰਤਾਂ ਲਾਗੂ ਕਰਨੀਆਂ ਨੇ ਤਾਂ ਇਹਦਾ ਕੋਈ ਮਤਲਬ ਨਹੀਂ ਬਚਦਾ। ਇਹ ਬਹੁਤ ਬੜਾ ਰੋੜਾ ਹੈ। ਇਸੇ ਕਰਕੇ ਇਸ ਬਿੱਲ ਦੇ ਵਿੱਚ ਇੱਕ ਗੱਲ ਇਹ ਕਲੀਅਰ ਕੀਤੀ ਗਈ ਹੈ ਕਿ ਨਵਾਂ ਕਮਿਸ਼ਨ ਬਣੂਗਾ, ਜਿਹਦੀ ਕਮਿਸ਼ਨ ਦੀਆਂ ਸ਼ਰਤਾਂ ਜਿਹੜੀਆਂ ਨੇ, ਸੇਵਾ ਸ਼ਰਤ, ਟਰਮਸ ਆਫ ਰੈਫਰੈਂਸ ਜਿਹੜੀਆਂ ਨੇ, ਉਹ ਇਸ ਲੈਵਲ ਦੀਆਂ ਹੋਣੀਆਂ ਚਾਹੀਦੀਆਂ ਨੇ ਕਿ ਉਹਦਾ ਮਕਸਦ ਬਾਕੀ ਵਰਗ ਜਾਂ ਬਾਕੀ ਦੀਆਂ ਚੀਜ਼ਾਂ ਦੇ ਨਾਲ ਨਹੀਂ, ਉਹਦਾ ਮਕਸਦ ਕਿਸਾਨਾਂ ਨੂੰ ਉਹਦੀਆਂ ਦੀਆਂ ਫਸਲਾਂ ਦਾ ਲਾਭਕਾਰੀ ਮੁੱਲ ਦੇਣਾ ਹੋਣਾ ਚਾਹੀਦਾ। ਉਹਦੀ ਟਰਮ ਟਰਮਸ ਆਫ ਰੈਫਰੈਂਸ ਦਾ ਉਦੇਸ਼ ਜਿਹੜਾ ਉਹ ਇਹ ਹੋਣਾ ਚਾਹੀਦਾ, ਉਦੋਂ ਬਿਨਾਂ ਨਹੀਂ ਹੋ ਸਕਦਾ, ਕਿਸੇ ਵੀ ਤਰ੍ਹਾਂ ਮਿਲ ਸਕਦਾ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਬਾਕੀ ਦੇ ਮਾਮਲੇ ਨੇ, ਕਿਸਾਨ ਇਹ ਕਹਿ ਰਿਹਾ ਵੀ ਜੇ ਸਾਨੂੰ ਘੱਟ ਪੈਸੇ ਮਿਲਦੇ ਨੇ, ਉਹਦਾ ਬੋਝ ਸਟੇਟ ਕਿਉਂ ਨਹੀਂ ਉਠਾਉਂਦੀ, ਸਮਾਜ ਕਿਉਂ ਨਹੀਂ ਉਠਾਉਂਦਾ, ਸਰਕਾਰ ਕਿਉਂ ਨਹੀਂ ਉਠਾਉਂਦੀ, ਜੇ ਤੁਹਾਡੇ ਮਾਰਕੀਟ ਦੇ ਵਿੱਚ ਤੁਸੀਂ ਬਾਕੀ ਲੋਕਾਂ ਦਾ ਖਿਆਲ ਰੱਖਣਾ। ਹੁਣ ਇਹਦੇ ਨਾਲ ਦੋ ਕਾਨੂੰਨ ਜੁੜੇ ਹੋਏ ਨੇ ਹੋਰ ਜਿਹੜੇ ਆ ਗਏ ਨੇ। ਦੋ ਕਾਨੂੰਨ ਕੀ ਬਣੇ ਹੋਏ ਨੇ? ਇੱਕ ਤਾਂ ਦੋ ਹਜ਼ਾਰ ਤੇਰਾਂ ਚ ਬਣਿਆ ਹੋਇਆ ਕਾਨੂੰਨ ਹੈ ਜਿਹੜਾ ਰਾਈਟ ਟੂ ਫੂਡ ਦਾ ਕਾਨੂੰਨ ਹੈ। ਭੋਜਨ ਦਾ ਅਧਿਕਾਰ ਬੁਨਿਆਦੀ ਅਧਿਕਾਰ ਬਣ ਚੁੱਕਿਆ ਇਸ ਦੇਸ਼ ਦੇ ਵਿੱਚ ਦੋ ਹਜ਼ਾਰ ਤੇਰਾਂ ਤੋਂ ਬਾਅਦ। ਤਾਂ ਬਿਲਕੁਲ ਕਿਸਾਨ ਦਾ ਇਹ ਕਹਿਣਾ ਫਿਰ ਕਿ ਜਿਹੜੇ ਬੰਦੇ ਭੋਜਨ ਆਪਣਾ ਹਾਸਲ ਨਹੀਂ ਕਰ ਸਕਦੇ, ਜਿਨ੍ਹਾਂ ਦੀ ਕਪੈਸਿਟੀ ਨਹੀਂ ਹੈ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਤਾਂ ਤੁਸੀਂ ਉਸ ਰੇਟ ਤੇ ਦੇਣਾ ਜਾਂ ਮੁਫਤ ਦੇਣਾ ਜਾਂ ਦੋ ਰੁਪਏ ਜਾਂ ਤਿੰਨ ਰੁਪਏ ਕਿਲੋ। ਫਿਰ ਇਹ ਟਰਮਸ ਆਫ ਰੈਫਰੈਂਸ ਜਿਹੜੀ ਸੀ ਏ ਸੀ ਪੀ ਦੀ ਹੈ, ਇਹਦੀ ਕੀ ਤੁਕ ਬਣਦੀ ਹੈ? ਇਹਦੀ ਕੋਈ ਤੁਕ ਹੀ ਨਹੀਂ ਬਣਦੀ। ਫਿਰ ਉਹਨੂੰ ਹਟਾਉਣਾ ਚਾਹੀਦਾ ਉਸ ਹਰ ਮਾਮਲੇ ਦੇ ਵਿੱਚ। ਅਗਲੀ ਗੱਲ, ਭਾਰਤ ਦੀ ਸਰਕਾਰ ਨੇ ਜਿਹੜੇ ਤਿੰਨ ਕਾਨੂੰਨ ਲਿਆਂਦੇ ਸੀਗੇ, ਉਹਨਾਂ 'ਚ ਇੱਕ ਕਾਨੂੰਨ ਇਹ ਵੀ ਸੀ ਕਿ ਜਿਹੜੀਆਂ ਅਸੈਂਸ਼ੀਅਲ ਕਮੋਡਿਟੀਜ਼ ਨੇ, ਜ਼ਰੂਰੀ ਵਸਤਾਂ ਨੇ, ਉਹਦੇ ਬਾਰੇ ਕਾਨੂੰਨ ਉੱਨੀ ਸੌ ਪਚਵੰਜਾ ਦਾ ਕਹਿੰਦੇ ਉਹਨੂੰ ਵੀ ਹਟਾ ਦੇਣਾ, ਉਹਨੂੰ ਵੀ ਰੱਦ ਕਰ ਦੇਣਾ। ਉਦੋਂ ਕੰਜ਼ਿਊਮਰ ਦਾ ਹਾਲ ਕਿੱਥੇ ਜਾਂਦਾ ਜੇਕਰ ਉਹਨੂੰ ਰੱਦ ਕਰ ਦਿੰਦੇ? ਹੁਣ ਤਾਂ ਕਿਸਾਨ ਅੰਦੋਲਨ ਤੋਂ ਬਾਅਦ ਉਹ ਕਾਨੂੰਨ ਬਚਿਆ ਹੋਇਆ। ਇਹਦਾ ਮਤਲਬ ਇਹ ਹੈ ਕਿ ਇੱਕ ਖਾਸ ਤਾਦਾਦ ਤੋਂ ਬਾਅਦ ਜਦੋਂ ਮਹਿੰਗਾਈ ਵਧੂਗੀ ਤਾਂ ਇਹ ਗੌਰਮੈਂਟ ਦੀ ਜ਼ਿੰਮੇਵਾਰੀ ਹੈ ਉਹ 'ਚ ਇੰਟਰਵੀਨ ਕਰੇ, ਖਪਤਕਾਰਾਂ ਤੱਕ ਇੱਕ ਠੀਕ ਮਤਲਬ ਲੈਵਲ ਤੇ ਜਿੰਨੀ ਉਹਨਾਂ ਦੀ ਪਰਚੇਜਿੰਗ ਪਾਵਰ ਹੈ, ਜਿੰਨੀ ਉਹਨਾਂ ਦੀ ਖਰੀਦ ਸ਼ਕਤੀ ਹੈ, ਉਹਦੇ ਦਾਇਰੇ ਦੇ ਮੁਤਾਬਕ ਉਹਨਾਂ ਨੂੰ ਮਿਲਣਾ ਦਾ ਯਕੀਨੀ ਦਵਾਵੇ। ਇਹ ਗੌਰਮੈਂਟ ਦੀ ਜ਼ਿੰਮੇਵਾਰੀ ਹੈ। ਔਰ ਇਹ ਦੋ ਕਾਨੂੰਨਾਂ ਦਾ ਹਵਾਲਾ ਇਸ ਕਰਕੇ ਉਹਨਾਂ ਨੇ ਦਿੱਤਾ ਹੈ ਕਿ ਜਦੋਂ ਕਾਨੂੰਨ ਦੋ ਬਣ ਗਏ ਨੇ, ਇਹਦਾ ਮਤਲਬ ਖਪਤਕਾਰਾਂ ਦਾ ਮਾਮਲਾ ਤੇ ਹੱਦੋਂ ਵੱਧ ਮਹਿੰਗਾਈ ਦਾ ਮਾਮਲਾ ਇਹ ਖਪਤਕਾਰ ਤੇ ਨਹੀਂ ਪਊਗਾ, ਇਹਦੇ 'ਚ ਜ਼ਿੰਮੇਵਾਰੀ ਸਰਕਾਰਾਂ ਦੀ ਆ ਜਾਂਦੀ ਹੈ ਤੇ ਸਰਕਾਰਾਂ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਆਪਣੇ ਤਰੀਕੇ ਦੇ ਨਾਲ। ਤੇ ਹੁਣ ਜਿਹੜਾ ਸੈਂਟਰਲ ਕਮਿਸ਼ਨ ਬਣਨਾ ਹੈ, ਕਮਿਸ਼ਨ ਦੇ ਵਿੱਚ ਵੀ ਉਹ ਇਹ ਕਹਿ ਰਹੇ ਨੇ ਕਿ ਘੱਟੋ ਘੱਟ ਜਿਹੜਾ ਇੱਕ ਚੇਅਰਮੈਨ ਹੋਏਗਾ ਤੇ ਨਾਲ ਉਹਦੇ ਜਿਹੜੇ ਪੰਜ ਮੈਂਬਰ ਕਿਸਾਨਾਂ ਚੋਂ, ਕਿਸਾਨ ਜਥੇਬੰਦੀਆਂ ਦੇ ਵਿੱਚੋਂ ਵੀ ਜਾਂ ਆਮ ਕਿਸਾਨਾਂ ਚੋਂ ਪਾਉਣੇ ਚਾਹੀਦੇ ਨੇ। ਜੁਆਇੰਟ ਸੈਕਟਰੀ ਲੈਵਲ ਦਾ ਇੱਕ ਬੰਦਾ ਹੋਣਾ ਚਾਹੀਦਾ, ਔਰਤ ਵੀ ਉਹਦੇ ਵਿੱਚ ਹੋਣੀ ਚਾਹੀਦੀ ਹੈ। ਔਰ ਨਾਲ ਦੀ ਨਾਲ ਇਹ ਹੈ ਕਿ ਜਿਹੜੇ ਇਹ ਲਾਭਕਾਰੀ ਮੁੱਲ ਹੋਏਗਾ, ਇਹਦੀ ਕੋਈ ਡੇਟ ਹੋਣੀ ਚਾਹੀਦੀ ਹੈ ਤਾਂ ਕਿ ਪਹਿਲਾਂ ਇਹਨਾਂ ਚੀਜ਼ਾਂ ਦਾ ਪਤਾ ਲੱਗੇ ਸਾਰੇ ਲਾਭਕਾਰੀ ਮੁੱਲਾਂ ਦਾ ਤੇ ਕਿਸਾਨ ਉਸ ਤਰੀਕੇ ਦੇ ਨਾਲ ਉਹ ਗਰੰਟੀ ਹੋਵੇ ਤੇ ਉਹ ਹਾਸਲ ਕਰ ਸਕੇ। ਉਹ ਕੀ ਹੈ? ਉਹ ਕਹਿੰਦੇ ਅਠਾਈ ਫਰਵਰੀ ਤੋਂ ਪਹਿਲਾਂ ਖਰੀਫ ਦੀਆਂ ਫਸਲਾਂ ਨੇ, ਖਰੀਫ ਦੀਆਂ ਫਸਲਾਂ ਕਿਹੜੀਆਂ ਹੁੰਦੀਆਂ ਨੇ? ਸਾਉਣੀ ਦੀਆਂ ਫਸਲਾਂ ਨੇ, ਉਹਨਾਂ ਦਾ ਮੁੱਲ ਤੈਅ ਕਰ ਦਿੱਤਾ ਜਾਣਾ ਚਾਹੀਦਾ ਕਮਿਸ਼ਨ ਵੱਲੋਂ ਤੇ ਉਹਨੂੰ ਸਰਕਾਰ ਨੂੰ ਵੀ ਮੰਨ ਲੈਣਾ ਚਾਹੀਦਾ। ਤੇ ਇਕੱਤੀ ਜੁਲਾਈ ਤੋਂ ਪਹਿਲਾਂ ਪਹਿਲਾਂ ਰਬੀ ਦੀਆਂ ਫਸਲਾਂ, ਰਬੀ ਦੀਆਂ ਫਸਲਾਂ ਮਤਲਬ ਹਾੜੀ ਦੀਆਂ ਫਸਲਾਂ, ਉਹਨਾਂ ਸਾਰੀਆਂ ਫਸਲਾਂ ਦਾ ਮੁੱਲ ਵੀ ਤੈਅ ਹੋ ਜਾਣਾ ਚਾਹੀਦਾ, ਐਲਾਨ ਕਰ ਦਿੱਤਾ ਜਾਣਾ ਚਾਹੀਦਾ, ਜਿਹਦੇ ਕਰਕੇ ਉਹ ਕਮਿਸ਼ਨ ਜਿਹੜੇ ਨੇ ਲੋਕਾਂ ਨੂੰ ਜਿਹੜਾ ਉਹ ਪਤਾ ਲੱਗ ਜੇ ਕਿ ਆਹ ਚੀਜ਼ ਇੰਨੇ ਨੂੰ ਵਿਕੂਗੀ, ਆਹ ਚੀਜ਼ ਇੰਨੇ ਨੂੰ ਵਿਕੂਗੀ। ਤੇ ਫਿਰ ਕਮਿਸ਼ਨ ਦੀਆਂ ਤਾਕਤਾਂ ਦੇ ਵਿੱਚ ਇੱਕ ਇਹ ਹੋਣਾ ਚਾਹੀਦਾ, ਉਹਦੀ ਤਾਕਤ 'ਚ ਇਹ ਨਹੀਂ ਹੈ ਕਿ ਇਹ ਡਿਬੇਟ ਚੱਲ ਰਹੀ ਹੈ ਅਸਲ ਦੇ ਵਿੱਚ ਕਿ ਕੀ ਫਿਰ ਸਰਕਾਰ ਖਰੀਦੂਗੀ ਸਾਰਾ, ਸਰਕਾਰ ਖਰੀਦੂਗੀ, ਕੋਈ ਕਹਿੰਦਾ ਤੇਰਾਂ ਲੱਖ ਕਰੋੜ ਰੁਪਏ ਦਾ ਬਣੇਗਾ, ਸਰਕਾਰ ਖਰੀਦੂਗੀ, ਕੋਈ ਕਹਿੰਦਾ ਇੰਨਾ ਵਜਨ ਪਏਗਾ, ਇੰਨਾ ਲਿਆਂਦਾ ਕਿੱਥੋਂ ਜਾਏਗਾ। ਵੈਸੇ ਉਹ ਲੋਕ ਕਹਿ ਹੀ ਸਕਦੇ ਨੇ ਬੜੇ ਆਰਾਮ ਨਾਲ, ਜਿਹੜੇ ਅੜਤਾਲੀ ਲੱਖ ਕਰੋੜ ਤੋਂ ਕੇਵਲ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਦੇ ਬਜਟ ਤੇ ਸਹਿਮਤ ਨੇ, ਇੰਨੀ ਵੱਡੀ ਪਾਪੂਲੇਸ਼ਨ ਲਈ ਕੇਵਲ ਤਿੰਨ ਪਰਸੈਂਟ ਬਜਟ ਹੋਵੇ ਤਾਂ ਉਹਨਾਂ ਦਾ ਤਾਂ ਕਹਿਣਾ ਇੱਕ ਅਲੱਗ ਗੱਲ ਹੈ। ਪਰ ਜਿਹੜਾ ਬਾਕੀ ਦਾ ਮਾਮਲਾ ਹੈ, ਇਸ ਕਾਨੂੰਨ 'ਚ ਕਿਤੇ ਨਹੀਂ ਇਹ ਲਿਖਿਆ ਹੋਇਆ ਕਿ ਸਰਕਾਰ ਖਰੀਦੇ। ਇਸ ਕਾਨੂੰਨ 'ਚ ਕੀ ਲਿਖਿਆ ਹੋਇਆ? ਸਰਕਾਰ ਨੇ ਪਤਾ ਕਿ ਐਦੋਂ ਘੱਟ ਰੇਟ ਤੇ ਜੇ ਕੋਈ ਖਰੀਦੇ ਤਾਂ ਉਹ ਪੈਨਲਟੀ ਦਾ ਹੱਕਦਾਰ ਹੋਏਗਾ, ਚਾਹੇ ਕੋਈ ਸਰਕਾਰੀ ਸੰਸਥਾਵਾਂ ਖਰੀਦਣਗੀਆਂ, ਚਾਹੇ ਕੋਈ ਪ੍ਰਾਈਵੇਟ ਪਲੇਅਰ ਖਰੀਦੂਗਾ, ਚਾਹੇ ਉਹ ਜਿਹੜੇ ਵੀ ਮਰਜ਼ੀ ਲੋਕ ਨੇ। ਔਰ ਫਿਰ ਨਾਲ ਦੀ ਨਾਲ ਕਮਿਸ਼ਨ ਜਿਹੜੇ ਨੇ ਉਹਨਾਂ ਕੋਲੇ ਆਥੋਰਾਈਜੇਸ਼ਨ ਹੋਏਗੀ, ਅਧਿਕਾਰ ਹੋਏਗਾ, ਜਿਹੜੇ ਪ੍ਰੋਕਿਉਰਮੈਂਟ ਦੇ ਫੀਲਡ ਦੇ ਵਿੱਚ ਕੰਮ ਕਰਦੇ ਅਫਸਰ ਤੇ ਮੁਲਾਜ਼ਮ ਹੋਣਗੇ, ਜੇ ਉਹਨਾਂ ਦੀ ਦੇਖ ਰੇਖ 'ਚ ਘੱਟ ਤੇ ਵਿਕਦਾ ਤਾਂ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣਗੇ, ਤੇ ਜਿਹੜਾ ਖਰੀਦਦਾਰ ਆਊਗਾ ਜਿਹੜਾ ਉਹ ਉਸ ਲੈਵਲ ਤੇ ਕਰੂਗਾ ਤੇ ਉਹ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਆਏਗਾ। ਤੇ ਉਹਦੇ ਵਾਸਤੇ ਉਹਨਾਂ ਨੇ ਕਿਹਾ ਕਿ ਕੇਂਦਰ ਤੇ ਰਾਜਾਂ ਦੇ ਪੱਧਰ ਦੇ ਉੱਤੇ ਸਟੇਟ ਦਾ ਵੀ ਕਮਿਸ਼ਨਰ ਬਣੂਗਾ ਤੇ ਉੱਥੇ ਦਾ ਵੀ, ਉਹਦੇ ਲਈ ਫੰਡ ਹੋਣੇ ਚਾਹੀਦੇ ਨੇ। ਫੰਡ ਦਾ ਮਤਲਬ ਹੈ ਸਟੇਟ ਕਮਿਸ਼ਨਰ ਕੋਲ ਵੀ ਉਹਨੇ ਹੁਣ ਆਪੋ ਆਪਣੀ ਸਟੇਟ ਦੇ ਇੱਕ ਸੈਂਟਰਲ ਕਮਿਸ਼ਨਰ ਬਣਿਆ ਹੋਇਆ, ਇੱਕ ਮਿਨੀਮਮ ਫੰਡ ਜਿਹੜਾ ਉਹਨਾਂ ਕਮਿਸ਼ਨਰਾਂ ਨੂੰ ਸਟੇਟ ਵਾਈਜ਼ ਦੇਵੇ, ਜਿਹੜਾ ਜਿੱਥੇ ਘਾਟਾ ਪੈਂਦਾ। ਇੱਕ ਤਾਂ ਗੱਲ ਇਹ ਹੈ ਕਿ ਗਵਰਨਮੈਂਟ ਦੀਆਂ ਏਜੰਸੀਆਂ ਨੂੰ ਉੱਥੇ ਤੁਰੰਤ ਦਖਲ ਦੇਣਾ ਚਾਹੀਦਾ। ਇਹ ਇੱਕ ਨਾਰਮਲ ਗੱਲ ਹੈ, ਜਿਵੇਂ ਜੇਕਰ ਇਹ ਲੱਗਦਾ ਹੁੰਦਾ ਕਿ ਕਾਟਨ ਹੈ, ਕਪਾਹ ਹੈ, ਉਹ ਡਾਊਨ ਚਲੀ ਗਈ, ਜਦੋਂ cotton corporation of India market 'ਚ ਆ ਜਾਂਦੀ ਹੈ ਤਾਂ ਕਪਾਹ ਦਾ ਰੇਟ ਉੱਪਰ ਹੋ ਜਾਂਦਾ ਆਟੋਮੈਟਿਕਲੀ। ਔਰ ਜਿਵੇਂ ਆਲੂਆਂ ਜਾਂ ਬਾਕੀ ਦੇ ਮਾਮਲੇ 'ਚ ਕਿਹਾ ਜਾਂਦਾ ਜੇ ਮਾਰਕਫੈਡ ਵਰਗੀਆਂ ਏਜੰਸੀਆਂ ਇੰਟਰਵੀਨ ਕਰਨ ਤਾਂ ਉਹ ਬੈਲੈਂਸ ਬਣ ਜਾਂਦਾ ਉਹ ਸਾਰੇ ਮਾਮਲੇ ਦਾ ਉੱਤੇ, ਆਟੋਮੈਟਿਕਲੀ ਉਹ ਵੱਧ ਜਾਂਦਾ ਰੇਟ। ਇਸ ਤਰ੍ਹਾਂ ਏਜੰਸੀਆਂ ਇੰਟਰਵੀਨ ਕਰਨ ਤੇ ਉਹਦੇ ਤੋਂ ਇਲਾਵਾ ਫਿਰ ਵੀ ਜਿਹੜਾ ਕੋਈ ਫਰਕ ਰਹਿ ਜਾਊਗਾ ਉਹ ਫਰਕ ਨੂੰ ਝੱਲਣ ਦੇ ਲਈ ਗਵਰਨਮੈਂਟ ਨੇ ਉਹ ਫੰਡ ਕ੍ਰੀਏਟ ਕਰਨੇ ਨੇ ਤੇ ਉਹ ਫੰਡਾਂ ਦੇ ਵਿੱਚੋਂ ਕਿਸਾਨ ਦੀ ਫਸਲ ਦੀ ਭਰਪਾਈ ਜਿਹੜੀ ਹੈ ਉਹ ਉਸ ਪੱਧਰ ਦੇ ਉੱਤੇ ਹੋਏਗੀ ਕਿਸੇ ਨਾ ਕਿਸੇ ਰੂਪ 'ਚ। ਗਵਰਨਮੈਂਟ ਨੇ ਇੱਕ ਯੋਜਨਾ ਲਾਗੂ ਕੀਤੀ, ਭਾਵ ਅੰਤਰ ਯੋਜਨਾ, ਇੱਕ ਦੋ ਸਟੇਟਾਂ ਦੇ ਵਿੱਚ ਹੀ, ਪਰ ਉਹ ਭਾਅ ਕਿੰਨਾ ਮਿੱਥੇ ਹੈ, ਕਿੰਨਾ ਅੰਤਰ ਹੈ, ਕਿਹੜੀ ਮਾਰਕੀਟ 'ਚ, ਉਹਦਾ ਡਾਟਾ ਨਹੀਂ, ਕਈ ਵਾਰ ਕਈ ਵਾਰ ਕੁਛ ਸੀ ਔਰ ਉਹ ਬਹੁਤਾ ਚੱਲ ਨਹੀਂ ਪਾਇਆ।
ਇਹ ਜਦੋਂ ਸਾਰਾ ਲੀਗਲ ਬੈਕਿੰਗ ਨਾਲ ਡਾਟੇ ਤੋਂ ਲੈ ਕੇ ਸਾਰੀਆਂ ਗੱਲਾਂ ਦੀ ਜ਼ਿੰਮੇਵਾਰੀ ਹੋਏਗੀ ਤਾਂ ਕਿਸਾਨ ਨੂੰ ਲੱਗਦਾ ਕਿ ਸ਼ਾਇਦ ਇਸ ਲੈਵਲ ਦੇ ਉੱਤੇ ਕੋਈ ਫਾਇਦਾ ਹੋ ਸਕੂਗਾ ਉਸ ਸਾਰੇ ਮਾਮਲੇ 'ਚ। ਇੱਕ ਫਾਇਦਾ ਗਵਰਨਮੈਂਟ ਆਫ ਇੰਡੀਆ ਰੱਖੇਗੀ, ਦੂਜਾ ਸਟੇਟ ਦੇ ਕਮਿਸ਼ਨ ਦੇ ਵਿੱਚ ਵੀ ਨਾਲ ਇਹ ਗੱਲ ਕੀਤੀ ਗਈ ਹੈ ਕਿ ਜਿਹੜੇ ਜੁਰਮਾਨੇ ਲੱਗਣਗੇ ਉਹਨਾਂ ਤੋਂ ਵੀ ਪੈਸਾ ਆਊਗਾ, ਜਿਹੜੇ ਲੋਕ ਵਾਇਲੇਟ ਕਰਨਗੇ, ਉਹਦੀ ਉਲੰਘਣਾ ਕਰਨਗੇ, ਉਹਨਾਂ ਤੋਂ ਵੀ ਪੈਸਾ ਆਊਗਾ। ਉਹ ਪੈਸਾ ਵੀ ਉੱਥੇ ਉਸੇ ਫੰਡ ਦੇ ਵਿੱਚੋਂ ਇਹਨਾਂ ਕੰਮਾਂ ਲਈ ਵਰਤਿਆ ਜਾ ਸਕਦਾ ਕਿ ਲਾਭਕਾਰੀ ਪ੍ਰਾਈਸ ਮਿਲ ਰਹੀ ਹੈ, ਲਾਭਕਾਰੀ ਮੁੱਲ ਜਿਹੜਾ ਉਹ ਮਿਲ ਰਿਹਾ ਕਿਸਾਨਾਂ ਨੂੰ। ਔਰ ਇਸੇ ਦੇ ਨਾਲ ਦੀ ਨਾਲ ਲਗਾਤਾਰਤਾ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਓਵਰਆਲ ਖੇਤੀ ਦੇ ਮਾਮਲੇ 'ਚ, ਉਹ ਕਹਿੰਦੇ ਨੇ ਗਵਰਨਮੈਂਟ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਹੈ ਇਹਨੂੰ ਘਟਾ ਲੇ, ਉਹ ਤਾਂ ਗਵਰਨਮੈਂਟ ਦੇ ਹੱਥ 'ਚ ਨੇ, ਸਾਰਾ ਟ੍ਰੇਡ ਸਾਰਾ ਕੁਝ ਉਹਨਾਂ ਦੇ ਹੱਥ ਦੇ ਵਿੱਚ ਹੈ ਗਵਰਨਮੈਂਟ ਆਫ ਇੰਡੀਆ ਦੇ, ਤਾਂ ਉਸ ਤਰੀਕੇ ਦੇ ਨਾਲ ਉਹ ਘਟਾ ਕੇ ਵੀ ਆਪਣਾ ਜਿਹੜਾ ਉਹ ਨੀਚੇ ਲਿਆ ਸਕਦੀ ਹੈ, ਜਿਹੜਾ ਆਪਣਾ ਪੈਸੇ ਉਹਨੂੰ ਦੇਣੇ ਪੈਣਗੇ ਜਾਂ ਜਿਸ ਲੈਵਲ ਦਾ ਫੰਡ ਦੇਣਾ ਪਏਗਾ। ਔਰ ਇਹ ਸਾਰੇ ਮਾਮਲੇ ਤੇ ਇੱਕ ਚਰਚਾ ਕਰਨ ਦੀ ਲੋੜ ਹੈ। ਹਾਲਾਂਕਿ ਦੋ ਟਾਈਪ ਦੇ ਅਰਥ ਵਿਗਿਆਨੀ ਅਰਥ ਸ਼ਾਸਤਰੀ ਨੇ ਜਿਹੜੇ ਕਹਿੰਦੇ ਨੇ ਦੋ ਤਿੰਨ ਚਾਰ ਲੱਖ ਕਰੋੜ ਤੋਂ ਵੱਧ ਦਾ ਇਹ ਮਾਮਲਾ ਨਹੀਂ ਹੈ, ਕੁਝ ਕਹਿੰਦੇ ਨੇ ਤੇਰਾਂ ਚੌਦਾਂ ਲੱਖ ਕਰੋੜ ਦਾ ਮਾਮਲਾ। ਜਦੋਂ ਇਹ ਬਿੱਲ ਜਾਊਗਾ, ਔਰ ਕੀ ਇਹ ਬਿੱਲ ਹੁਣ ਵੀ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੇਸ਼ ਹੋਏ ਬਿੱਲ ਨੇ, ਇਹ ਵੀ ਇੱਕ ਬਿੱਲ ਹੈ ਤੇ ਇੱਕ ਕਰਜ਼ੇ ਵਾਲਾ ਵੀ ਬਿੱਲ ਹੈ, ਪਰ ਅੱਜ ਆਪਾਂ ਇਹਦੇ ਤੇ ਗੱਲ ਕਰ ਰਹੇ ਹਾਂ ਕਿਉਂਕਿ ਤੇ ਇਹ ਕਿਉਂ ਪਾਰਲੀਮੈਂਟ ਦੇ ਵਿੱਚ ਚਰਚਾ ਲਈ ਤਿਆਰ ਨਹੀਂ ਹੁੰਦੀਆਂ ਸੂਬੇ ਦੇ ਦੇਸ਼ ਦੀਆਂ ਸਰਕਾਰਾਂ ਜਾਂ ਦੇਸ਼ ਦੀਆਂ ਪੋਲੀਟੀਕਲ ਧਿਰਾਂ? ਕੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜਿਹੜਾ ਸਰਦ ਰੁੱਤ ਦਾ ਸੈਸ਼ਨ ਆਏਗਾ, ਜੇ ਉਦੋਂ ਲੀਡਰ ਆਫ the opposition ਇਹਨੂੰ ਪੇਸ਼ ਕਰੇਗਾ ਤਾਂ ਕੀ ਇਹਦੇ ਤੇ ਡਿਬੇਟ ਹੋ ਜਾਏਗੀ? ਡਿਬੇਟ ਹੋ ਜਾਏਗੀ, ਲੋਕਾਂ ਨੂੰ ਪਤਾ ਲੱਗੇਗਾ ਕਿੱਥੋਂ ਪੈਸਾ ਆਉਣਾ, ਕੀ ਆਉਣਾ, ਉਹਦਾ ਫਾਈਨੈਂਸ਼ੀਅਲ ਇੱਕ ਆਬਜੈਕਟ ਵੀ ਨਾਲ ਲਾਇਆ ਹੁੰਦਾ, ਇਹਦੇ ਵੀ ਲਾਇਆ ਹੋਇਆ ਕਿ ਉਹ ਅਨੁਮਾਨ ਲਾ ਕੇ, ਉਹ ਅਨੁਮਾਨ ਬੜੇ ਆਰਾਮ ਨਾਲ ਲਾਇਆ ਜਾ ਸਕਦਾ ਕਿੰਨੀਆਂ ਫਸਲਾਂ ਹੁੰਦੀਆਂ ਨੇ, ਔਰ ਜੇ ਫਸਲ ਖਰੀਦੂਗੀ ਤੇ ਵੇਚੂਗੀ ਤੇ ਉਹਦਾ ਵੀ ਮਾਮਲਾ ਹੈ। ਇਹਦੇ 'ਚ ਇੱਕ ਹੋਰ ਗੱਲ ਇੰਪੋਰਟੈਂਟ ਕੀਤੀ ਗਈ ਹੈ ਕਿ ਗਵਰਨਮੈਂਟ ਆਫ ਇੰਡੀਆ ਜਦੋਂ ਵਿਦੇਸ਼ਾਂ ਦੇ ਮਾਮਲੇ ਦੇ ਵਿੱਚ ਐਕਸਪੋਰਟ ਕਰਨਾ ਹੋਵੇ ਜਾਂ ਇੰਪੋਰਟ ਕਰਨੀ ਹੋਵੇ ਚੀਜ਼, ਜਿਵੇਂ ਅਸੀਂ ਤੇਲ ਬੀਜ ਦਾਲਾਂ ਬਹੁਤ ਸਾਰੀਆਂ ਉੱਧਰੋਂ ਲੈਂਦੇ ਹਾਂ, ਖਰੀਦਦੇ ਹਾਂ, ਕੁਝ ਚੀਜ਼ਾਂ ਇੱਧਰੋਂ ਵੀ ਭੇਜਦੇ ਹਾਂ, ਤਾਂ ਉਹਦੇ ਤੇ ਗਵਰਨਮੈਂਟ ਆਫ ਇੰਡੀਆ ਨੂੰ ਹੱਕ ਹੁੰਦਾ ਕਿੰਨੀ ਡਿਊਟੀ ਲਾਉਣੀ ਹੈ, ਕਿੰਨਾ ਸਰਚਾਰਜ ਲਾਉਣਾ, ਕਿੰਨਾ ਸੈਸ ਲਾਉਣਾ। ਉਹ ਕਹਿੰਦੇ ਇਹ ਡਿਊਟੀਆਂ ਤੇ ਸਰਚਾਰਜ ਜਿਹੜੇ ਹੋਣਗੇ ਉਹ ਜਿਹੜਾ ਲਾਭਕਾਰੀ ਮਤਲਬ ਮੁੱਲ ਦੇਣ ਵਾਲਾ ਕਮਿਸ਼ਨ ਬਣੇਗਾ ਉਹਦੀ ਕੰਸਲਟੇਸ਼ਨ ਨਾਲ ਲੱਗਣੇ ਚਾਹੀਦੇ ਨੇ, ਉਹਦੇ ਰਾਏ ਤੇ ਮਸ਼ਵਰੇ ਨਾਲ ਲੱਗਣੇ ਚਾਹੀਦੇ ਨੇ। ਨਹੀਂ ਤਾਂ ਅੱਜ ਕੱਲ੍ਹ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਸਾਡੇ ਆ ਚੌਲਾਂ ਦਾ ਮਾਮਲਾ ਪੰਜਾਬ ਦੇ ਵਿੱਚ, ਉਹ ਕਹਿੰਦੇ ਨੇ ਡਿਊਟੀ ਇੰਨੀ ਲਾਤੀ ਹੈ ਇਹਨਾਂ ਨੇ ਐਕਸਪੋਰਟ ਦੇ ਮਾਮਲੇ ਦੇ ਵਿੱਚ, ਸਾਡੇ ਸਟਾਕ ਭਰੇ ਪਏ ਨੇ ਤੇ ਸਟਾਕ ਭਰੇ ਪਏ ਨੇ ਤੇ ਉਹ ਅੱਗੇ ਮਤਲਬ ਨਹੀਂ ਵਿਕ ਰਹੇ ਉਸ ਪੱਧਰ ਦੇ ਉੱਤੇ ਉੱਪਰ ਮਾਰਕੀਟ ਦੇ ਵਿੱਚ, ਇਹਦੇ ਕਰਕੇ ਨਵਾਂ ਪੰਗਾ ਪੈ ਗਿਆ। ਅਮੁੱਲ ਜਿਹਨੂੰ ਬੇਹੱਦ ਸਮਝਿਆ ਜਾਂਦਾ ਕਾਮਯਾਬ ਕੋਆਪਰੇਟਿਵ ਹੈ, ਔਰ ਬਾਰ-ਬਾਰ ਉਦਾਹਰਨਾਂ ਦਿੰਦੇ ਨੇ, ਇੱਥੇ ਵੀ ਦਿੰਦੇ ਨੇ, ਉੱਥੇ ਵੀ ਦਿੰਦੇ ਨੇ, ਸਾਡੇ ਵੀ ਪੰਜਾਬ ਦੇ ਵਿੱਚ ਕਿ ਕਿਵੇਂ ਕੋਆਪਰੇਟਿਵ ਹੈ। ਤੇ ਅਮੁੱਲ ਨੂੰ ਖੜਾ ਕਰਨ ਵਾਲੇ ਵਰਗੀਜ਼ ਕੁਰੀਅਨ, ਉਹਨਾਂ ਦੀ ਬਾਇਓਗ੍ਰਾਫੀ ਪੜ੍ਹ ਕੇ ਦੇਖਣਾ, ਆਟੋਬਾਇਓਗ੍ਰਾਫੀ ਪੜ੍ਹ ਕੇ ਦੇਖਣਾ, ਕਿਵੇਂ ਅਮੁੱਲ ਖੜਾ ਹੋਇਆ ਗਵਰਨਮੈਂਟ ਆਫ ਇੰਡੀਆ the support ਦੇ ਨਾਲ। ਕਿਉਂ? ਉਹ ਕਹਿੰਦੇ ਉਹਨਾਂ ਦੀ ਰੀਚ ਹਰ ਪ੍ਰਾਈਮ ਮਿਨਿਸਟਰ ਤੱਕ ਸੀ। ਉਹ ਚੱਕ ਕੇ ਫੋਨ ਕਰ ਦਿੰਦੇ ਕਿ ਇਸ ਮਾਮਲੇ 'ਚ, ਦੁੱਧ ਦੇ ਮਾਮਲੇ ਦੇ ਵਿੱਚ ਇੱਥੇ ਡਿਊਟੀ ਵਧਾਉਣੀ ਹੈ, ਇੱਥੇ ਘਟਾਉਣੀ ਹੈ। ਉਹਨਾਂ ਦੇ ਮੁਤਾਬਕ ਫੈਸਲਾ ਹੋ ਜਾਂਦਾ ਸੀ ਗਵਰਨਮੈਂਟ ਆਫ ਇੰਡੀਆ 'ਚ। ਉਹ ਪੂਰੀ ਮਾਰਕੀਟ ਨੂੰ ਕੰਟਰੋਲ ਕਰ ਲੈਂਦੇ ਸੀ ਉਸ ਮਾਮਲੇ ਦੇ ਵਿੱਚ, ਇੱਕ ਬੈਲੈਂਸ ਰੱਖ ਲੈਂਦੇ ਦੇ ਵਿੱਚ। ਤੇ ਜੇ ਇਸ ਲੈਵਲ ਦਾ ਕੋਆਪਰੇਟਿਵ ਅਦਾਰਾ ਵੀ ਉਹਨਾਂ ਦੇ ਨਾਲ ਮੈਚ ਕਰਕੇ, ਉਹਦੀ ਸੁਣ ਕੇ, ਐਕਸਪਰਟ ਬੰਦਿਆਂ ਦੀ ਸੁਣ ਕੇ ਗਵਰਨਮੈਂਟਾਂ ਇਹ ਫੈਸਲਾ ਕਰਦੀਆਂ ਸੀ, ਤਾਂ ਅੱਗੇ ਨੂੰ ਵੀ ਇਹ ਜਿਹੜੇ ਲੌਜਿਕ ਹੈ ਇਸ ਬਿੱਲ ਦੇ ਵਿੱਚ ਦਿੱਤਾ ਗਿਆ, ਇਹ ਕੋਈ ਅਤਕਥਨਾ ਲੌਜਿਕ ਨਹੀਂ ਹੈ, ਇਹ ਠੀਕ ਲੌਜਿਕ ਹੈ, ਠੀਕ ਦਲੀਲ ਹੈ ਕਿ ਕਮਿਸ਼ਨ ਨਾਲ ਰਾਏ ਕਰੋ, ਬਲਕਿ ਕਈ ਮਾਮਲਿਆਂ ਦੇ ਵਿੱਚ ਤਾਂ ਉਹਨਾਂ ਸੂਬਿਆਂ ਨਾਲ ਵੀ ਰਾਏ ਕਰੋ ਜਿਨ੍ਹਾਂ ਚੋਂ ਫਸਲਾਂ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਫੈਡਰਲ ਸਟਰਕਚਰ ਹੈ, ਸੰਘੀ ਢਾਂਚਾ ਹੈ। ਮਨਮਾਨੀ ਕਰਕੇ ਆਪਦੀ ਮਿਨਿਸਟਰੀ ਚੱਕ ਕੇ ਕਿਸੇ ਦੇ ਫਾਇਦੇ ਲਈ ਜਾਂ ਕਿਸੇ ਦੇ ਨੁਕਸਾਨ ਲਈ ਉਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਬੰਦ ਕਰੋ। ਇਹਦੇ 'ਚ ਕਈ ਇਹੋ ਜਿਹੀਆਂ ਗੱਲਾਂ ਨੇ, ਟੈਕਨੀਕਲ ਵੀ ਕੀਤੀਆਂ ਗਈਆਂ ਨੇ, ਪ੍ਰਿੰਸੀਪਲਡ ਗੱਲਾਂ ਵੀ ਕੀਤੀਆਂ ਗਈਆਂ ਨੇ, ਜਿਹਦੇ ਤੇ ਨਾ ਕੇਵਲ ਪਾਰਲੀਮੈਂਟ ਦੇ ਵਿੱਚ ਬਲਕਿ ਸੌਖੇ ਤਰੀਕੇ ਦੇ ਨਾਲ ਲੋਕਾਂ ਦੇ ਪਬਲਿਕ ਡੋਮੇਨ ਦੇ ਵਿੱਚ, ਲੋਕਾਂ ਦੀਆਂ ਸੱਥਾਂ ਦੇ ਵਿੱਚ, ਜਿਵੇਂ ਉਹ ਤਿੰਨ ਕਾਨੂੰਨ ਵਿਚਾਰੇ ਗਏ ਸੀਗੇ ਜਦੋਂ ਕਿਸਾਨ ਵੱਡਾ ਅੰਦੋਲਨ ਹੋਇਆ, ਉਵੇਂ ਇਹਨਾਂ ਦੀਆਂ ਵੀ ਕੱਲੀਆਂ ਕੱਲੀਆਂ ਧਾਰਾਵਾਂ ਤੋਂ ਲੈ ਕੇ, ਕਮਿਸ਼ਨਾਂ ਦੀ ਬਣਤਰ ਤੋਂ ਲੈ ਕੇ, ਗਵਰਨਮੈਂਟਾਂ ਦੇ ਫੈਸਲਿਆਂ ਤੋਂ ਲੈ ਕੇ ਸਾਰੀਆਂ ਗੱਲਾਂ ਸੱਥਾਂ ਦੇ ਵਿੱਚ ਵਿਚਾਰੀਆਂ ਜਾਣੀਆਂ ਚਾਹੀਦੀਆਂ ਨੇ। ਕੱਲੇ ਕੱਲੇ ਦੀ ਜ਼ੁਬਾਨ ਤੇ ਜਦੋਂ ਸਮਝ ਵਧੇਗੀ, ਉਦੋਂ ਇੱਕ ਲਹਿਰ ਬਣਦੀ ਹੈ। ਜਦੋਂ ਇੱਕ ਲਹਿਰ ਬਣਦੀ ਹੈ, ਉਦੋਂ ਇੱਕ ਤਾਕਤਵਰ ਫੈਸਲਾ ਕੁਨ ਇੱਕ ਬੈਲੈਂਸ ਪੈਦਾ ਕਰਨ ਲਈ ਸੱਤਾ ਦੇ ਕੋਰੀਡੋਰ ਦੇ ਵਿੱਚ ਵੀ ਉਹਦੀ ਸੁਣਵਾਈ ਹੁੰਦੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੇਰੇ ਖਿਆਲ ਹੈ ਕਿ ਜਿਹੜਾ ਅੰਗਰੇਜ਼ੀ ਦੇ ਵਿੱਚ ਐਕਟ ਹੈ, ਇਹ punjabi 'ਚ ਵੀ ਹੋ ਕੇ ਲੋਕਾਂ ਨਾਲ ਥਾਂ ਥਾਂ ਤੇ ਜਾਂ ਆਪੋ ਆਪਣੀਆਂ ਭਾਸ਼ਾਵਾਂ ਦੇ ਵਿੱਚ, ਹਰਿਆਣੇ ਦੇ ਵਿੱਚ ਹਿੰਦੀ 'ਚ ਹੋ ਕੇ, ਹੋਰਾਂ ਥਾਵਾਂ ਤੇ ਹਿੰਦੀ 'ਚ ਹੋ ਕੇ, ਜਦੋਂ ਕਿਸਾਨ ਟੋਟਲ ਇਹਨੂੰ ਵਿਚਾਰਨਗੇ। ਔਰ ਕਈ ਲੋਕ ਇਹ ਕਹਿੰਦੇ ਨੇ ਕਿ ਜੀ ਇਹ ਐਮਐਸਪੀ ਜਿਹੜੀ ਕਣਕ ਤੇ ਝੋਨੇ ਨੂੰ ਮਿਲਦੀ ਹੈ, ਇਹ ਤਾਂ ਕੱਲੀ, ਕੋਈ ਕਹਿੰਦਾ ਸਤਾਰਾਂ ਪਰਸੈਂਟ ਕਿਸਾਨਾਂ ਨੂੰ ਮਿਲਦੀ ਹੈ, ਪਹਿਲਾਂ ਕਹਿੰਦੇ ਹੁੰਦੇ ਸੀ ਛੇ ਪਰਸੈਂਟ ਕਿਸਾਨਾਂ ਨੂੰ ਮਿਲਦੀ ਹੈ। ਚਲੋ ਜਿੰਨੇ ਨੂੰ ਵੀ ਮਿਲਦੀ ਹੈ, ਕੀ ਜਿਹੜੀ ਐਮਐਸਪੀ ਇਹ ਮਿਲ ਰਹੀ ਹੈ, ਜਿਹੜੇ ਸੂਬਿਆਂ 'ਚ ਐਮਐਸਪੀ ਨਹੀਂ ਮਿਲ ਰਹੀ, ਇਹਨਾਂ ਬੰਦਿਆਂ ਨੂੰ ਉਹਨਾਂ ਦੀ ਕਗਾਰ ਤੇ ਲਿਆਉਣਾ ਜਾਂ ਉਹਨਾਂ ਨੂੰ ਇਹਨਾਂ ਦੇ ਲੈਵਲ ਤੇ ਲੈ ਕੇ ਆਉਣਾ, ਦੋਨਾਂ ਚੋਂ ਪ੍ਰੋਫਿਟੇਬਲ ਕਿਹੜੀ ਹੈ, ਦੋਨਾਂ ਚੋਂ ਲਾਭਕਾਰੀ ਕਿਹੜੀ ਚੀਜ਼ ਹੈ, ਇਹ ਦੇਖੀ ਜਾ ਸਕਦੀ ਹੈ ਦੋਨਾਂ ਦਾ ਮੁਕਾਬਲਾ ਕਰਕੇ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਇਹ ਬਹੁਤ ਜ਼ਰੂਰੀ ਚੀਜ਼ ਹੈ। ਭਾਵੇਂ ਕਾਨੂੰਨ ਪੜ੍ਹਨਾ ਜਾਂ ਕਾਨੂੰਨਾਂ ਦੀ ਵਿਆਖਿਆ ਕਰਨਾ ਥੋੜਾ ਜਿਹਾ ਟਫ ਹੁੰਦਾ ਟੈਕਨੀਕਲੀ, ਪਰ ਇਹਨਾਂ ਨਾਲ ਵੀ ਮੱਥੇਮਾਰੀ ਕੀਤੇ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ। ਔਰ ਇਹ ਜ਼ਰੂਰ ਮੇਰੇ ਖਿਆਲ ਹੈ ਕਿਸਾਨ ਜਥੇਬੰਦੀਆਂ ਆਪ ਵੀ punjabi ਚ ਕਰਾ ਕੇ ਇਹਨੂੰ ਦੇਣਗੀਆਂ ਜਾਂ ਲੋਕਾਂ ਦੇ ਸਾਹਮਣੇ ਆਏਗਾ, ਤੇ ਬਾਕੀ ਲੋਕ ਵੀ ਆਪਣੇ ਪੱਧਰ ਦੇ ਉੱਤੇ ਇਹਨਾਂ ਕਾਨੂੰਨਾਂ ਦੀ ਘੱਟੋ ਘੱਟ ਵਿਆਖਿਆ ਜਾਂ ਪੜ੍ਹਨ ਲਿਖਣਗੇ ਜ਼ਰੂਰ। ਉਦੋਂ ਬਾਅਦ ਠੀਕ ਹੈ ਇਹਨੂੰ ਕੋਈ ਰੱਦ ਕਰ ਦੇ, ਇਹਨੂੰ ਕੋਈ ਅਡਾਪਟ ਕਰ ਲੇ, ਪਰ ਇੱਕ ਬਹਿਸ, ਇੱਕ ਨੈਰੇਟਿਵ, ਇੱਕ ਬਿਆਨੀਆ ਜ਼ਰੂਰ ਇਸ ਤੇ ਚੱਲਣਾ ਚਾਹੀਦਾ। ਤੁਸੀਂ ਜੁੜੇ ਰਹੋ ਪਲਾਂਘ ਦੇ ਨਾਲ। ਬਹੁਤ ਬਹੁਤ ਧੰਨਵਾਦ।